ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਔਰਤ ਦੀ ਪਹਿਚਾਣ ਦੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਮੈਂ ਆਸ ਕਰਦੀ ਹਾਂ ਕਿ ਤੁਸੀਂ ਇਸ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਇਸ ਸਟੋਰੀ ਵਿੱਚ ਇੱਕ ਔਰਤ ਆਪਣੀ ਪਹਿਚਾਣ ਸਾਰੀ ਉਮਰ ਲੱਭਦੀ ਰਹਿੰਦੀ ਹੈ। ਹਾਂਜੀ ਦੋਸਤੋ, ਇਹ ਸਟੋਰੀ ਉਸ ਸਮੇਂ ਸ਼ੁਰੂ ਹੁੰਦੀ ਹੈ ਜਦੋਂ ਉਹ ਬਚਪਨ ਵਿੱਚ ਹੁੰਦੀ ਹੈ। ਉਸ ਦੇ ਦੋ ਵੱਡੇ ਭਰਾ ਨੇ। ਜਦੋਂ ਵੀ ਉਹ ਆਪਣੇ ਭਰਾਵਾਂ ਨਾਲ ਖੇਡਦੀ ਹੈ ਤਾਂ ਉਸ ਦੀ ਮਾਂ ਦੁਆਰਾ ਇਹ ਕਿਹਾ ਜਾਂਦਾ ਕਿ ਪੁੱਤ, ਘਰ ਦੇ ਕੰਮ ਸਿੱਖ ਲੈ, ਬਗਾਨੇ ਘਰ ਜਾਣਾ। ਉਸ ਦੀ ਮਾਂ ਉਸ ਨੂੰ ਹੋਰ ਬੱਚਿਆਂ ਨਾਲ ਵੀ ਖੇਡਣ ਨਹੀਂ ਦਿੰਦੀ। ਉਸ ਨੂੰ ਘਰ ਦੇ ਸਾਰੇ ਕੰਮ ਸਿਖਾਏ ਜਾਂਦੇ ਨੇ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਪਰ ਉਸ ਦੀ ਪੜ੍ਹਾਈ ਵੀ ਜਲਦੀ ਰੋਕ ਦਿੱਤੀ ਜਾਂਦੀ ਹੈ। ਉਸ ਦੇ ਘਰਦਿਆਂ ਦੀ ਇਹ ਸੋਚ ਹੈ ਕਿ ਇਸਨੇ ਪੜ੍ਹ ਕੇ ਕੀ ਕਰਨਾ, ਇਸਨੇ ਬਗਾਨੇ ਘਰ ਜਾਣਾ। ਬਗਾਨਾ ਘਰ ਕਹਿ ਕਹਿ ਕੇ ਉਸ ਬੱਚੀ ਦੇ ਸਾਰੇ ਅਰਮਾਨ ਮਾਰ ਦਿੱਤੇ ਜਾਂਦੇ ਨੇ। ਹਾਂਜੀ ਦੋਸਤੋ, ਉਸ ਨੂੰ ਘਰ ਦਾ ਸਾਰਾ ਕੰਮ ਸਿਖਾਇਆ ਜਾਂਦਾ ਤੇ ਘਰ ਦੇ ਕੰਮਾਂ 'ਤੇ ਲਗਾ ਦਿੱਤਾ ਜਾਂਦਾ। ਫਿਰ ਉਹ ਵੱਡੀ ਹੋ ਜਾਂਦੀ ਹੈ, ਉਸ ਦਾ ਵਿਆਹ ਹੋ ਜਾਂਦਾ ਹੈ ਤੇ ਉਸ ਨੂੰ ਬਾਰ-ਬਾਰ ਸਹੁਰੇ ਘਰ ਵਿੱਚ ਇਹ ਸੁਣਨ ਨੂੰ ਮਿਲਦਾ ਕਿ ਬਗਾਨੇ ਘਰੋਂ ਆਈ ਹੈ। ਉਸ ਨੂੰ ਉਸ ਘਰ ਦਾ ਹਿੱਸਾ ਨਹੀਂ ਸਮਝਿਆ ਜਾਂਦਾ। ਕੋਈ ਗਲਤੀ ਹੋ ਜਾਵੇ ਤਾਂ ਉਸ ਨੂੰ ਇਹ ਅਹਿਸਾਸ ਕਰਾਇਆ ਜਾਂਦਾ ਹੈ ਕਿ ਇਹ ਉਸ ਦਾ ਘਰ ਨਹੀਂ। ਇਹ ਸਭ ਦੇਖਣ ਤੋਂ ਬਾਅਦ ਉਹ ਲੜਕੀ ਇਹ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਫਿਰ ਉਸ ਦਾ ਅਸਲੀ ਘਰ ਕਿਹੜਾ ਹੈ। ਪਹਿਲਾਂ ਉਸ ਦੀ ਮਾਂ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਉਸਨੇ ਬਗਾਨੇ ਘਰ ਜਾਣਾ, ਫਿਰ ਸਹੁਰੇ ਘਰ ਇਹ ਸੁਣਨ ਨੂੰ ਮਿਲਦਾ ਹੈ ਕਿ ਬਗਾਨੇ ਘਰੋਂ ਆਈ ਹੈ। ਉਸ ਲੜਕੀ ਦੀ ਪਹਿਚਾਣ ਕੀ ਹੈ, ਉਸ ਦਾ ਅਸਲੀ ਘਰ ਕਿਹੜਾ ਹੈ, ਉਹ ਇਹ ਸੋਚਣ ਲਈ ਮਜਬੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਜੋ ਇਸ ਸਟੋਰੀ ਵਿੱਚ ਅਸੀਂ ਦੇਖ ਰਹੇ ਹਾਂ, ਉਹ ਕਿੰਨੀਆਂ ਹੀ ਲੜਕੀਆਂ ਨਾਲ ਹੋ ਰਿਹਾ ਹੋਵੇਗਾ। ਉਹ ਸਾਰੀ ਜ਼ਿੰਦਗੀ ਆਪਣੀ ਪਹਿਚਾਣ ਲੱਭਦੀਆਂ ਰਹਿ ਜਾਂਦੀਆਂ ਨੇ। ਉਹਨਾਂ ਨੂੰ ਉਹ ਆਪਣਾਪਨ ਤੇ ਹੱਕ ਨਹੀਂ ਮਿਲਦਾ। ਉਹ ਸਾਰੀ ਜ਼ਿੰਦਗੀ ਹਮੇਸ਼ਾ ਦੂਜਿਆਂ ਲਈ ਜਿਉਂਦੀਆਂ ਨੇ। ਇਸ ਤਰ੍ਹਾਂ ਇਸ ਸਟੋਰੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਸਟੋਰੀ ਇੱਕ ਸੋਚ ਨੂੰ ਬਿਆਨ ਕਰਦੀ ਹੈ, ਜਿਸ ਵਿੱਚ ਲੜਕੀਆਂ ਨੂੰ ਦਬਾ ਕੇ ਰੱਖਿਆ ਜਾਂਦਾ, ਉਹਨਾਂ ਦੇ ਚਾਅ ਤੇ ਰੀਝਾਂ ਮਾਰ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਆਪਣਾਪਨ ਮਹਿਸੂਸ ਨਹੀਂ ਕਰਾਇਆ ਜਾਂਦਾ। ਇੱਕ ਕੁੜੀ ਦੀ ਜ਼ਿੰਦਗੀ ਵਿੱਚ ਵਿਆਹ ਤੋਂ ਬਾਅਦ ਕਿੰਨੀ ਬਦਲ ਜਾਂਦੀ ਹੈ, ਘਰ ਬਦਲ ਜਾਂਦਾ ਹੈ, ਪਰਿਵਾਰ ਬਦਲ ਜਾਂਦਾ ਹੈ ਤੇ ਉਹ ਖੁਦ ਵੀ ਕਿੰਨੀ ਬਦਲ ਜਾਂਦੀ ਹੈ। ਵਿਆਹ ਤੋਂ ਬਾਅਦ ਉਹ ਸਿਰਫ ਇੱਕ ਨੂੰਹ ਤੇ ਮਾਂ ਬਣ ਕੇ ਰਹਿ ਜਾਂਦੀ ਹੈ। ਉਸ ਦੀ ਮਰਜ਼ੀ ਤੇ ਉਸਦੇ ਚਾਅ ਰੀਝਾਂ ਦੂਜਿਆਂ ਦੇ ਹੱਥ ਵਿੱਚ ਹੁੰਦੀਆਂ ਨੇ। ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸਦੇ ਅਰਮਾਨ ਕੀ ਨੇ। ਬਸ ਘਰ ਦੀਆਂ ਜ਼ਿੰਮੇਵਾਰੀਆਂ ਕਿੰਨੀਆਂ ਉਹ ਸੰਭਾਲ ਰਹੀ ਹੈ, ਇਹ ਸਭ ਨੂੰ ਪਤਾ ਹੁੰਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਛੋਟੀ ਸੋਚ ਨੂੰ ਬਿਆਨ ਕਰਦੀ ਹੋਈ ਸਟੋਰੀ ਹੈ ਜੋ ਇੱਕ ਔਰਤ ਨੂੰ ਦਬਾ ਕੇ ਰੱਖਦੀ ਹੈ। ਮੈਂ ਆਸ ਕਰਾਂਗੀ ਕਿ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਨੂੰ ਅੱਗੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲੋਗੇ। ਧੰਨਵਾਦ ਜੀ।